ਜੋਗੀ ਆਇਆ, ਜੋਗੀ ਵੇਲੇ ਰਾਜਸਥਾਨ ਦੇ, ਪੰਜਾਬ ਦੇ ਦੂਰੋਂ ਦੂਰੋਂ ਦਿਹਾੜੀ ਲੈ ਕੇ ਆਏ ਨੇ। ਇਹ ਸਾਡੇ ਪਿੰਡ 'ਚ ਦਿਹਾੜੀ ਲਈ ਆਉਂਦੇ ਨੇ। ਜੇ ਫਿਰ ਇਹ ਡੋਰ ਟੂ ਡੋਰ ਕਰਦੇ ਆ ਨਾ, ਤਾਂ ਤਿੰਨ ਚਾਰ ਤਾਂ ਆਪ ਹੁੰਦੇ ਨੇ, ਦੂਜੇ ਪਤਾ ਨਹੀਂ ਨਿੱਕੇ ਨਿੱਕੇ ਜਿਹੇ ਕੱਦ ਦੇ ਯੂਪੀ ਜਾਪੀ ਦੇ ਕਿੱਥੋਂ ਦੇ ਨੇ, ਤੇ ਉਹ ਫਿਰਦੇ ਹੁੰਦੇ ਨੇ ਨਾਲ।
ਜਿਹੜਾ ਵੀ ਸਰਕਾਰ ਨੇ, ਬੀਜੇਪੀ ਨੇ ਰਾਜ ਕੀਤਾ ਹੈ, ਉਹ ਸਿਰਫ ਇੱਕ ਗੱਪਾਂ ਨਾਲ ਕੀਤਾ ਹੈ।
ਜੋ ਬੀਜੇਪੀ ਇਹ ਬੁਖਲਾਏ ਪਏ ਨੇ ਬੀਜੇਪੀ ਵਾਲੇ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਇਸ ਵਕਤ ਪਿੰਡ ਰੋੜੀ ਦੇ ਵਿੱਚ ਮੌਜੂਦ ਹੈ। ਸੋ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਸੋ ਅ, ਸਿਰਫ ਦੋ ਦਿਨ ਬਾਕੀ ਹੈ, ਅੱਜ ਤੇ ਕੱਲ। ਪੱਚੀ ਮਈ ਨੂੰ ਜਿਹੜੀ VOTING ਹੋਣੀ ਹੈ, ਉਸ ਤੋਂ ਪਹਿਲਾਂ ਪਿੰਡ ਦਾ ਕੀ ਮਾਹੌਲ ਹੈ, ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ। ਇਸ ਵਕਤ ਮੇਰੇ ਨਾਲ ਪਿੰਡ ਦੀਆਂ ਮ- ਮ- ਮਹਾਨ ਸ਼ਖਸੀਅਤਾਂ, ਸੋ ਅ, ਮੌਜੂਦਾ ਸਰਪੰਚ, ਐਕਸ ਸਰਪੰਚ, ਐਮਪੀ, ਐਮਐਲਏ ਸੋ ਅੱਜ ਮੌਜੂਦ ਨੇ। ਸੋ ਆਓ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਇਸ ਵਕਤ ਪਿੰਡ ਦਾ ਕੀ ਮਾਹੌਲ ਬਣਿਆ ਹੋਇਆ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਸੋ ਕਿਸ ਤਰ੍ਹਾਂ ਦਾ ਮਾਹੌਲ ਪਿੰਡ ਦੇ ਵਿੱਚ, ਜੇ ਗੱਲ ਕਰੀਏ ਆਪਾਂ ਇਲੈਕਸ਼ਨ ਨੂੰ ਲੈ ਕੇ?
ਤੋ ਦੇਖੋ, ਜਿੱਥੇ ਪਿੰਡ ਦੀ ਗੱਲ ਹੈ, ਉਹ ਮੈਂ ਕਹਿੰਦਾ ਇਲਾਕੇ ਦੀ ਗੱਲ ਕਰਾਂ, ਕਿਉਂਕਿ ਰੋੜੀ ਨਗਰ ਹੈ ਜਿਹੜਾ ਬਹੁਤ ਵੱਡਾ ਨਗਰ ਹੈ ਔਰ ਕਾਂਗਰਸ ਪਾਰਟੀ ਪਰਮਾਦਰਨੀਆ ਕੁਮਾਰੀ ਸ਼ੈਲਜਾ ਜੀ ਜਿਸ ਦਿਨ ਤੋਂ ਆਪਣਾ ਨਾਮਕਰਨ ਭਰਿਆ, ਉਸ ਦਿਨ ਤੋਂ ਲੈ ਕੇ ਅੱਜ ਤੇਈ ਤਰੀਕ ਹੋ ਗਈ ਹੈ।
ਜੀ।
ਅੱਜ ਚੁਣਾਵ ਪ੍ਰਚਾਰ ਬੰਦ ਹੋ ਗਿਆ। ਤਾਂ ਮੈਂ ਕਹਿੰਦਾ ਸਵਾ ਮਹੀਨੇ ਦੇ ਵਿੱਚ ਨੌ ਦੇ ਨੌ ਹਲਕੇ ਪੂਰੇ ਕਰਕੇ ਔਰ ਕਾਂਗਰਸ ਪਾਰਟੀ ਨੂੰ ਇੱਕ ਬਹੁਤ ਵੱਡੀ ਲੀਡ ਹੈ ਜਿਹੜੀ ਉਹ ਦਿਵਾਉਣ ਦਾ ਕੰਮ ਅ, ਕਾਂਗਰਸ ਪਰ- ਪਰਿਵਾਰ ਔਰ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਕਰਤਾ।
ਨੌ ਹਲਕਿਆਂ ਦੇ ਵਿੱਚ ਤੁਸੀਂ ਨਾਲ ਰਹੇ ਹੋ ਕੁਮਾਰੀ ਸ਼ੈਲਜਾ ਜੀ ਦੇ, ਕਿਸ ਤਰ੍ਹਾਂ ਦਾ ਮਾਹੌਲ ਸੀ, ਕੀ ਰਿਸਪੌਂਸ ਮਿਲਿਆ ਲੋਕਾਂ ਦਾ?
ਦੇਖੋ, ਮੈਂ ਮੈਂ ਸਮਝਾਂਗਾ ਕਿ ਨੌ ਦੇ ਨੌ ਹਲਕੇ ਇੱਕ ਤੋਂ ਇੱਕ ਹਲਕਾ ਵੱਧ ਕੇ ਹੈ।
ਜੀ।
ਜੇ ਨਰਵਾਣੇ ਦੀ ਗੱਲ ਕਰੀਏ, ਇਧਰੋਂ ਡੱਬਵਾਲੀ ਦੀ ਗੱਲ ਕਰੀਏ, ਤਾਂ ਮੈਂ ਕਹਿੰਦਾ ਡੱਬਵਾਲੀ ਕਹਿੰਦੇ ਵੀ ਅਸੀਂ ਵੱਧ ਜਿੱਤਾਂਗੇ ਤੇ ਇੱਕ ਨਰਵਾਣੇ ਵਾਲੇ ਕਹਿੰਦੇ ਅਸੀਂ ਪੈਂਤੀ ਚਾਲੀ ਹਜ਼ਾਰ ਤੇ ਜਿੱਤਾਂਗੇ। ਲੇਕਿਨ ਆਉਣ ਵਾਲਾ ਰਿਜ਼ਲਟ ਹੈ ਜਿਹੜਾ ਉਹ ਦੱਸੂਗਾ ਕਿ ਨੌ ਦੇ ਨੌ ਹਲਕਿਆਂ ਦੇ ਵਿੱਚੋਂ ਇੱਕ ਨੰਬਰ ਤੇ ਕਿਹੜਾ ਹਲਕਾ ਹੁੰਦਾ। ਮੈਂ ਤਾਂ ਕਹਾਂ ਕਾਲਾਂਵਾਲੀ ਹਲਕਾ ਪੈਂਤੀ ਚਾਲੀ ਹਜ਼ਾਰ ਦੀ ਲੀਡ ਹੈ, ਤਾਂ ਸਾਡੀ ਤਾਂ ਸਭ ਤੋਂ ਵੱਡੀ ਲੀਡ ਤਾਂ ਕਾਲਾਂਵਾਲੀ ਹਲਕੇ ਦੀ ਹੋਊਗੀ।
ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚੋਂ ਕਿੰਨੀ ਵੋਟ ਹੈ, ਕਿੰਨੀ ਲੀਡ ਮੰਨਦੇ ਹੋ ਤੁਸੀਂ ਪਿੰਡ ਦੇ ਵਿੱਚੋਂ?
ਤੋਂ ਪਿੰਡ ਦੇ ਵਿੱਚੋਂ ਦੇਖੋ, ਪਾਰਟੀ ਦਾ ਪ੍ਰਚਾਰ ਪ੍ਰਸਾਰ ਸ਼ੁਰੂ ਹੋ ਗਿਆ, ਉਹ ਸਾਰਾ ਹੋ ਗਿਆ।
ਜੀ।
ਢਾਣੀ ਢਾਣੀ ਜਾ ਕੇ, ਘਰ ਘਰ ਜਾ ਕੇ, ਜੋ ਵੀ ਪ- ਪਾਰਟੀ ਦੇ ਜ਼ਿੰਮੇਵਾਰ ਸਾਥੀਆਂ ਨੇ ਬੜੀ ਮਿਹਨਤ ਕਰਕੇ ਘਰ ਘਰ ਤੱਕ ਪ੍ਰਚਾਰ ਨੂੰ ਪਹੁੰਚਾਇਆ ਹੋਇਆ। ਤਾਂ ਦੇਖੋ, ਕੱਲ ਦਾ ਦਿਨ ਸਾਡੇ ਕੋਲ ਬਾਕੀ ਹੈ ਔਰ ਪਰਸੋਂ ਚੁਣਾਵ ਹੋਊਗਾ। ਕਾਰਿਆਕਰਤਾ ਸਾਰੇ ਘਰ ਘਰ ਜਾ ਕੇ ਜਿਸ ਤਰੀਕੇ ਦੇ ਨਾਲ ਵੀ ਉਹ ਆਪਣੀ ਵੋਟ ਭੁਗਤਾਉਣਗੇ, ਜਿੰਨੀ ਵੋਟ ਭੁਗਤਾ ਦੇਣਗੇ ਉਨਾ ਹੀ ਸਾਡਾ ਰਿਜ਼ਲਟ ਰੋੜੀ ਦਾ ਚੰਗਾ ਹੋਊਗਾ।
ਸੋ ਮੇਰੇ ਨਾਲ ਮੌਜੂਦਾ ਸਰਪੰਚ ਸਰਦਾਰ ਦਰਸ਼ਨ ਸਿੰਘ ਜੀ, ਉਹ ਵੀ ਮੌਜੂਦ ਹੈ। ਹਾਂਜੀ, ਪਿੰਡ ਦੇ ਹਾਲਾਤ ਕਿਵੇਂ ਨੇ, ਕਿਵੇਂ ਦਾ ਮਾਹੌਲ ਹੈ, ਕਿੰਨੇ ਕੁ ਲੋਕ ਉਤਸੁਕ ਨੇ, ਕਿਉਂਕਿ ਬਦਲਾਅ ਦੀ ਗੱਲ ਫੇਰ ਚੱਲ ਰਹੀ ਹੈ?
ਸਭ ਤੋਂ ਪਹਿਲਾਂ ਮੈਂ ਲੋਕ ਵਿਰਸਾ ਜੋ ਚੈਨਲ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਸ ਜੋ ਜੋ ਇਲੈਕਸ਼ਨ ਚੱਲ ਰਿਹਾ ਉਹਦੇ ਬਾਰੇ ਕੀ ਲੋਕਾਂ ਦੀ ਰਾਏ ਹੈ।
ਜੀ।
ਸੋ ਤੁਸੀਂ ਪਿੰਡ ਦੇ ਨਾਤੇ ਪੁੱਛਿਆ, ਪਿੰਡ ਦਾ ਮਾਹੌਲ ਜਿਹੜਾ ਬਹੁਤ ਵਧੀਆ ਹੈ। ਵੱਡਾ ਪਿੰਡ ਹੋਣ ਦੇ ਨਾਤੇ ਸਭ ਤੋਂ ਜਿਹੜੀ ਮੇਨ ਗੱਲ ਹੈ ਭਾਈਚਾਰਾ, ਭਾਈਚਾਰਾ ਬਹੁਤ ਵਧੀਆ ਹੈ। ਦੋ ਚਾਰ ਪਾਰਟੀਆਂ ਇੱਥੇ ਹੈਗੀਆਂ, ਇਨੈਲੋ, ਬੀਜੇਪੀ ਜਾਂ ਕਾਂਗਰਸ। ਸਾਡੇ ਪਿੰਡ ਦੇ ਵਿੱਚ ਵੱਡਾ ਪਿੰਡ ਹੋਣ ਦੇ ਨਾਤੇ ਜੀ ਕੋਈ ਗੱਲ ਨਹੀਂ ਹੈ ਵੀ ਕੋਈ ਲੜਾਈ ਝਗੜਾ ਹੋਵੇ ਕੋਈ ਹੋਰ ਹੈ। ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਐਮਪੀ ਸਾਹਿਬ ਨੇ ਦੱਸਿਆ, ਅਸੀਂ ਕੰਪੇਨ ਕੀਤੀ ਹੈ ਕਿ ਸਾਰੇ ਪਿੰਡ ਦੇ ਵਿੱਚ ਗਲੀ ਗਲੀ ਜਾ ਕੇ, ਦਰ ਦਰ ਜਾ ਕੇ, ਢਾਣੀਆਂ ਦੇ ਵਿੱਚ ਜਾ ਕੇ, ਸ਼ਾਇਦ ਹੀ ਕੋਈ ਘਰ ਇਹੋ ਜਿਹਾ ਹੋਵੇ ਜਿੱਥੇ ਅਸੀਂ ਨਾ ਗਏ ਹੋਈਏ, ਤੇ ਹਰ ਥਾਂ ਤੇ ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲਿਆ। ਤੇ ਮੇਰਾ ਖਿਆਲ ਹੈ ਵੀ ਘੱਟ ਤੋਂ ਘੱਟ ਵੀ ਅਸੀਂ ਅੱਸੀ ਪਰਸੈਂਟ ਵੋਟ ਪਿੰਡ ਦੇ ਵਿੱਚ ਲਵਾਂਗੇ। ਹਾਂਜੀ, ਤੇ ਜੋ ਲੋਕਾਂ ਦਾ ਰੁਝਾਨ ਹੈ ਕਿ ਇੱਕ ਤਾਂ ਮਹਿੰਗਾਈ, ਬੇਰੁਜ਼ਗਾਰੀ ਔਰ ਕਰਪਸ਼ਨ, ਤਿੰਨ ਮੁੱਦੇ ਮੇਨ ਨੇ। ਇਹੋ ਜਿਹਾ ਕੋਈ ਵਰਗ ਨਹੀਂ ਜਿਹਨੂੰ ਇਹ ਸਰਕਾਰ ਨੇ, ਤਾਨਾਸ਼ਾਹੀ ਸਰਕਾਰ ਨੇ ਚੋਟ ਨਾ ਪਹੁੰਚਾਈ ਹੋਵੇ। ਤੇ ਅਸੀਂ ਵੀ ਖੁਦ ਡਾਂਗਾ ਖਾਧੀਆਂ ਨੇ। ਪੰਚਾਇਤਾਂ ਦੇ ਕੋਲੇ ਫੁੱਲ ਅਧਿਕਾਰ ਹੁੰਦੇ ਸੀ, ਇਹ ਕਹਿੰਦੇ ਕਰਪਸ਼ਨ ਬੰਦ ਕਰਾਂਗੇ, ਪੰਚਾਇਤਾਂ ਨੂੰ ਵੱਧ ਅਧਿਕਾਰ ਦੇਵਾਂਗੇ। ਉਹ ਸਮਝਾਉਣ ਦੀ ਲੋੜ ਨਹੀਂ, ਹਰ ਇੱਕ ਬੰਦਾ ਪੜ੍ਹਿਆ ਲਿਖਿਆ ਹੈ। ਦੋ ਲੱਖ ਦੇ ਵਿੱਚ ਕੀ ਸਰਪੰਚ ਕਰ ਦੂ ਤੇ ਕੀ ਉਹਦੇ ਵਿੱਚ ਤਰੱਕੀ ਹੋਊਗੀ ਪਿੰਡ ਦੀ? ਤੇ ਜਨਤਾ ਇਹ ਛੁਟਕਾਰਾ ਪਾਉਣਾ ਚਾਹੁੰਦੀ ਵੀ ਜਿੰਨਾ ਛੇਤੀ ਇਹਨਾਂ ਤੋਂ ਛੁਟਕਾਰਾ ਹੋ ਜੇ ਤਾਂ ਦੇਸ਼ ਦਾ ਔਰ ਹਰਿਆਣਾ ਦਾ ਵਿਕਾਸ ਹੋਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਲੋਕ ਵਿਰਸਾ ਟੀਮ ਦਾ ਸਭ ਤੋਂ ਪਹਿਲਾਂ ਤਾਂ ਰੋੜੀ ਨਗਰ ਵੱਲੋਂ ਧੰਨਵਾਦ ਕਰਦੇ ਹਾਂ। ਸਾਡਾ ਜਿਹੜਾ ਨਗਰ ਹੈ ਬਹੁਤ ਹੀ ਇੱਕ ਭਾਈਚਾਰੇ ਦਾ ਹੈਗਾ, ਸਾਡਾ ਇਲਾਕਾ ਹੀ ਸਾਰੇ ਭਾਈਚਾਰੇ ਦਾ ਹੈਗਾ। ਜੋ ਅੱਜ ਵੋਟਾਂ ਦੀ ਲਹਿਰ ਚੱਲ ਰਹੀ ਹੈ ਨਾ, ਉਹਦੇ ਇੱਕ ਦੋ ਕਾਰਨ ਨੇਗੇ। ਜਿਹੜਾ ਵੀ ਸਰਕਾਰ ਨੇ, ਬੀਜੇਪੀ ਨੇ ਰਾਜ ਕੀਤਾ ਹੈ, ਉਹ ਸਿਰਫ ਇੱਕ ਗੱਪਾਂ ਨਾਲ ਕੀਤਾ ਹੈ। ਹੁਣ ਕਿਸਾਨਾਂ ਨਾਲ ਜੋ ਕੀਤੀ ਹੈ, ਛੋਟੇ ਵਪਾਰੀਆਂ ਨਾਲ ਜੋ ਕੀਤੀ ਹੈ ਤੇ ਜੋ ਮਜ਼ਦੂਰਾਂ ਨਾਲ ਕੀਤੀ ਹੈ, ਇਹ ਉਹਨਾਂ ਨਾਲ ਬੀਤੀ ਹੈ, ਉਹੀ ਦੱਸ ਸਕਦੇ ਨਾ। ਇਹ ਉਸ ਤੋਂ ਤੰਗ ਹੋ ਕੇ ਜਿਹੜੀ ਜਨਤਾ ਹੈਗੀ ਉਹ ਹੁਣ ਫੈਸਲਾ ਲੈਣ ਜਾ ਰਹੀ ਹੈਗੀ ਪੱਚੀ ਤਰੀਕ ਨੂੰ ਕਿ ਜਿਹੜੀ ਇੱਕ ਇੱਕ ਵੋਟ ਹੈ, ਕਿਉਂ ਜੋ ਸਾਡੇ ਕੈਂਡੀਡੇਟ ਨੇ ਭੈਣ ਕੁਮਾਰੀ ਸੈਲਜਾ ਜੀ, ਇਹਨਾਂ ਦੇ ਪਿਤਾ ਜੀ ਬਹੁਤ ਹੀ ਹਰਮਨ ਪਿਆਰੇ ਸੀਗੇ ਤੇ ਉਸ ਤੋਂ ਬਾਅਦ ਜੋ ਭੈਣ ਜੀ ਦਾ ਰੁਤਬਾ ਹੈ ਉਹ ਸਰਸੇ ਜ਼ਿਲ੍ਹੇ ਵਾਸਤੇ ਬਹੁਤ ਹੀ ਇੱਕ ਆਪਣਾ ਪਿਆਰ ਭਰਿਆ ਹੈਗਾ। ਉਹ ਹਰ ਇੱਕ ਬੱਚੇ ਤੋਂ ਲੈ ਕੇ ਜਦੋਂ ਵੀ ਕਿਤੇ ਉਹਨਾਂ ਨੂੰ ਸੁਨੇਹਾ ਦਿੰਦੇ ਸੀ ਤਾਂ ਦੁੱਖ ਸੁੱਖ ਦੇ ਵਿੱਚ ਆਉਂਦੇ ਸੀ, ਤਾਂ ਅੱਜ ਉਹ ਪਿਆਰ ਦਾ ਮੁੱਲ ਉਹਨਾਂ ਨੂੰ ਮਿਲ ਰਿਹਾ ਹੈ। ਅਸੀਂ ਜੋ ਐਮਪੀ ਸਾਹਿਬ ਤਾਂ ਸਾਰੇ ਹਲਕਿਆਂ 'ਚ ਗਏ ਨਾ, ਅਸੀਂ ਸਰਪੰਚ ਸਾਹਿਬ ਹੋਰੀ ਸਾਰੀ ਜੋ ਟੀਮ ਹੈ, ਸਮੁੱਚਾ ਨਗਰ ਖੜਾ ਹੈ, ਐਦੂ ਵੱਡੀ ਤਾਂ ਚੀਜ਼ ਹੀ ਨਹੀਂ ਗੀ। ਸੋ ਸੋ ਜੋ ਸਾਡੇ ਥਾਣੇ ਦੇ ਸੋਲਾਂ ਪਿੰਡ ਲੱਗਦੇ ਆ ਨਾ, ਮੇਰਾ ਖਿਆਲ ਹੈ ਵੀ ਇਹ ਅਸੀਂ ਇੱਕ ਇਹੋ ਜਿਹਾ ਰਿਕਾਰਡ ਬਣਾਵਾਂਗੇ ਵੀ ਉਹ ਨਾ ਹੀ ਤਾਂ ਟੁੱਟਣਾ ਤੇ ਨਾ ਹੀ ਕੋਈ ਤੋੜ ਸਕੇ। ਇਹ ਸਾਡੇ ਸਾਰੇ ਭਾਈਚਾਰਿਆਂ ਦੀਆਂ ਗੱਲਾਂ ਹੈ, ਕਿਉਂ ਗਰੀਬ ਗੁਰਬਾ ਜਿਹੜਾ ਉਹ ਮਹਿੰਗਾਈ ਤੋਂ ਦੁਖੀ ਹੈਗਾ, ਜਿਹੜਾ ਛੋਟਾ ਦੁਕਾਨਦਾਰ ਹੈ ਉਹ ਬਿਲਕੁਲ ਹੀ ਕੰਮ ਤੋਂ ਵਾਂਝਾ ਕਰਤਾ। ਇਹੋ ਜਿਹਾ ਆਨਲਾਈਨ ਸਿਸਟਮ ਕਰਤਾ ਤੇ ਇੱਕ ਕੋਈ ਗੂਗਲ ਪੇ ਦਾ ਸਿਸਟਮ ਚੱਲਦਾ ਹੈ, ਸੇਠ ਕੋਲੇ ਤਾਂ ਪੈਸਾ ਛੱਡੇ ਕੋਈ ਨਹੀਂ। ਤੇ ਜਿਹੜਾ ਰਹਿ ਗਿਆ ਜ਼ਿਮੀਂਦਾਰ, ਇਹ ਤੁਹਾਨੂੰ ਪਤਾ ਹੈ ਵੀ ਸਾਢੇ ਸੱਤ ਸੌ ਕਿਸਾਨ ਤੇ ਸ਼ੁਭਕਰਨ ਦੀ ਮੌਤ ਤੇ ਜਿਹੜਾ ਅੱਜ ਵੀ ਸੜਕਾਂ ਤੇ ਬੈਠਾ ਹੈ, ਤੇ ਇਸ ਦਾ ਰੋਸ ਹੈ ਜਿਹੜਾ ਉਹ ਅੱਜ ਵੀ ਆਪਣਾ ਜੋ ਪ੍ਰਧਾਨ ਮੰਤਰੀ ਪਟਿਆਲੇ ਪਟਿਆਲੇ ਦੇ ਵਿੱਚ ਆਇਆ ਸੀ, ਉਹਦੇ ਵਿੱਚ ਬਹੁਤ ਹੀ ਪੰਜਾਬ ਦੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤਾਂ ਮੈਂ ਸਾਰੇ ਹੀ ਇਲਾਕੇ ਦੇ ਵੋਟਰਾਂ ਨੂੰ ਬੇਨਤੀ ਕਰੂੰਗਾ ਕਿ ਜਿਸ ਤਰੀਕੇ ਨਾਲ ਅਸੀਂ ਦਿੱਲੀ ਦੇ ਵਿੱਚ ਲਗਾਤਾਰ ਸੰਘਰਸ਼ ਕੀਤਾ ਸੀ, ਵਪਾਰੀਆਂ ਨੇ ਕਿਸਾਨਾਂ ਨੂੰ ਪੈਸਾ ਦਿੱਤਾ ਦਿੱਤਾ ਸੀ ਚੰਦੇ ਵਾਸਤੇ, ਤੇ ਹਰ ਇੱਕ ਮਜ਼ਦੂਰ ਤੇ ਕਿਸਾਨ ਜੋ ਸੜਕਾਂ ਤੇ ਬੈਠੇ ਸੀ, ਅੱਜ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਪੱਚੀ ਤਰੀਕ ਨੂੰ ਤੁਹਾਡੀ ਇੱਕ ਇੱਕ ਵੋਟ ਉਸ ਦਿਨ ਪੈਣੀ ਚਾਹੀਦੀ, ਰਹਿ ਨਾ ਜਾਵੇ। ਜੇ ਇੱਕ ਵੋਟ ਵੀ ਰਹਿ ਗਈ ਤਾਂ ਉਹ ਸ਼ਹੀਦ ਕਿਸਾਨਾਂ ਦੀ ਕੁਰਬਾਨੀ ਦਾ ਮੁੱਲ ਹੈ ਜਿਹੜਾ ਉਹ ਬਿਲਕੁਲ ਅਨਰਥ ਵਿਅਰਥ ਜਾਊਗਾ। ਸੋ ਮੈਂ ਸਾਰੇ ਨੂੰ ਦੁਬਾਰਾ ਫਿਰ ਚੈਨਲ ਰਾਹੀਂ ਬੇਨਤੀ ਕਰੂੰਗਾ ਕਿ ਵੱਧ ਚੜ੍ਹ ਕੇ ਆਪਾਂ ਹਿੱਸਾ ਲੈਣਾ ਹੈ। ਬਹੁਤ ਬਹੁਤ ਧੰਨਵਾਦ ਜੀ।
ਇਹ ਤਾਂ ਜੀ ਜੋ ਬੀਜੇਪੀ ਇਹ ਬੁਖਲਾਏ ਪਏ ਨੇ ਬੀਜੇਪੀ ਵਾਲੇ, ਕਿਉਂਕਿ ਜਿਹੜਾ ਸਰਸਾ ਸੰਸਦੀ ਖੇਤਰ ਆ ਨਾ, ਇਹਦੇ ਵਿੱਚ ਨੌ ਹਲਕੇ ਪੈਂਦੇ ਨੇ, ਜਿਹਦੇ ਵਿੱਚ ਜਿਵੇਂ ਨਰਮਾਣੇ ਤੱਕ ਪੈਂਦੇ, ਉਧਰੋਂ ਕੋਈ ਨਹੀਂ ਆਇਆ ਸੀ। ਫਤਿਹਾਬਾਦ ਦੇ ਚਾਰ ਹਲਕਿਆਂ ਚੋਂ ਨਹੀਂ ਕੋਈ ਆਇਆ, ਸਿਰਫ ਸਰਸੇ ਦੇ ਜਿਹੜੇ ਪੰਜ ਹਲਕੇ ਸੀ, ਇਹਨਾਂ ਦੀ ਭੀੜ ਲੱਖਾਂ ਦੀ ਤਾਦਾਦ 'ਚ ਸੀ। ਉਹਦੇ ਵਿੱਚ ਮੰਨ ਲਓ ਜਿਵੇਂ ਜੀ ਨੇ ਕਿਹਾ ਵੀ ਇੱਥੇ ਉਹ ਛੱਡ ਕੇ ਬਾਗੇ ਵਿਚਾਲੇ, ਇਹ ਆਪਦਾ ਜ਼ਿਲ੍ਹਾ ਬਣਾਈ ਬੈਠੇ ਇਹਨੂੰ, ਇਹਨਾਂ ਨੂੰ ਅੱਗ ਲੱਗ ਜਾਂਦੀ ਵੀ ਇੱਥੇ ਨਹੀਂ ਭੀੜ, ਉੱਥੇ ਤਿਲ ਸਿੱਟ ਨੂੰ ਥਾਂ ਨਹੀਂ ਸੀ। ਮੰਨ ਲਓ ਲੱਖਾਂ ਦੀ ਤਾਦਾਦ 'ਚ ਭੀੜ ਸੀ। ਤੇ ਜਿਹੜੀ ਹੁਣ ਬੀਜੇਪੀ ਆ, ਇਹਦਾ ਹੱਕਾ ਹੰਕਾਰ ਆ ਜਿਹੜਾ ਉਹ ਅੰਤ ਤੇ ਆ ਰਿਹਾ। ਇਹ ਜੋ ਮੰਨ ਲਓ ਸ਼ੋਸ਼ੇਬਾਜ਼ੀ ਛੱਡਦੀ ਆ ਵੀ ਪ੍ਰਿਯੰਕਾ ਉਹ ਛੱਡ ਕੇ ਬਾਗੀ ਆ, ਉਹ ਕਰਕੇ ਉਹਨਾਂ ਨੇ, ਕਿਉਂਕਿ ਅੱਗੇ ਕਰਨਾਲ ਰੈਲੀ ਤੇ ਵੀ ਜਦੋਂ ਜਿੰਨਾ ਜਿਹੜੇ ਪੜਾਅ ਬਣਾਏ ਹੋਏ ਸੀ, ਉਹ ਪੜਾਅ ਕੰਪਲੀਟ ਕਰਕੇ ਉਸ ਤੋਂ ਬਾਅਦ ਅੱਗੇ ਕਰਨਾਲ ਜਾਣਾ ਸੀ, ਉੱਥੇ ਗਏ ਨੇ ਉਹ।
ਅੱਜ ਦੇ ਰੋਡ ਸ਼ੋਅ ਦਾ ਕਿੰਨਾ ਕੁ ਫਾਇਦਾ ਹੋ ਸਕਦਾ ਹੈ?
ਅੱਜ ਦੇ ਰੋਡ ਸ਼ੋਅ ਦਾ ਬਹੁਤ ਫਾਇਦਾ ਜੀ, ਬਹੁਤ ਪਬਲਿਕ ਜਿਹੜੇ ਨੌਜਵਾਨ ਵੀਰ ਜ਼ਿਆਦੇ ਉੱਥੇ ਹੈਗੇ ਸੀ, ਲੇਕਿਨ ਉਹਦਾ ਮੰਨ ਲਓ ਸਰਸਾ ਸੰਸਦੀ ਸੀਟ ਤੋਂ ਤੇ ਪ੍ਰਭਾਵ ਪਊਗਾ ਸਾਰੀ ਤੇ, ਲੇਕਿਨ ਹੈ ਇਹ ਪੰਜ ਹਲਕਿਆਂ ਦੇ ਬੰਦੇ ਸੀ। ਤੇ ਜਦੋਂ ਜੋਗੀ ਆਇਆ, ਜੋਗੀ ਵੇਲੇ ਰਾਜਸਥਾਨ ਦੇ, ਪੰਜਾਬ ਦੇ ਦੂਰੋਂ ਦੂਰੋਂ ਦਿਹਾੜੀਏ ਲੈ ਕੇ ਆਏ ਨੇ ਇਹ, ਤੇ ਯੂਪੀ ਦੇ। ਤੇ ਤੁਸੀਂ ਐਂ ਦੇਖ ਲਓ ਵੀ ਜਿਹੜੀ ਜੋਗੀ ਦੀ ਰੈਲੀ ਸੀ ਉਹ 'ਚ ਤਾਂ ਲੈ ਕੇ ਆਏ ਆ, ਸਾਡੇ ਪਿੰਡ 'ਚ ਦਿਹਾੜੀਏ ਲਈ ਆਉਂਦੇ ਨੇ। ਜੇ ਫਿਰ ਇਹ ਡੋਰ ਟੂ ਡੋਰ ਕਰਦੇ ਆ ਨਾ, ਤਾਂ ਤਿੰਨ ਚਾਰ ਤਾਂ ਆਪ ਹੁੰਦੇ ਨੇ, ਦੂਜੇ ਪਤਾ ਨਹੀਂ ਨਿੱਕੇ ਨਿੱਕੇ ਜਿਹੇ ਕੱਦ ਦੇ ਯੂਪੀ ਜਾਪੀ ਦੇ ਕਿੱਥੋਂ ਦੇ ਨੇ, ਤੇ ਉਹ ਫਿਰਦੇ ਹੁੰਦੇ ਨੇ ਨਾਲ। ਸਾਡੇ ਨਾਲ ਸਾਰੇ ਅਸਲੀ ਬੰਦੇ ਨੇ, ਅਸਲੀ ਵੋਟਰ ਆ। ਸਾਡੇ ਪਿੰਡ ਚੋਂ ਕਮ ਸੇ ਕਮ ਬਾਨਵੇਂ ਸੌ ਪਚਾਨਵੇਂ ਸੌ ਵੋਟ ਹੋਊ ਸ਼ਾਇਦ, ਜਿਹਦੇ ਵਿੱਚੋਂ ਸੱਤ ਹਜ਼ਾਰ ਬਹੱਤਰ ਸੌ ਵੋਟ ਪੋਲ ਹੋਊਗੀ ਤੇ ਹਜ਼ਾਰ ਪੰਦਰਾਂ ਸੌ ਦੂਜੀਆਂ ਪਾਰਟੀਆਂ ਨੂੰ ਕੱਢ ਦੇ, ਦੂਜੀ ਸਾਰੀ ਕਾਂਗਰਸ ਨੂੰ ਪਊਗੀ ਟੋਟਲ ਵੋਟ। ਇਹ ਹੁਣ ਬਖਲਾਏ ਪਏ ਨਾ, ਬਾਹਰੋਂ ਬੰਦੇ ਲਿਆ ਕੇ ਪ੍ਰੋਗਰਾਮ ਕਰਦੇ ਆ, ਰੋਡ ਸ਼ੋਅ ਕਰਦੇ ਆ, ਉਹਨਾਂ ਲੋਕਾਂ ਨੂੰ ਪਤਾ ਸਾਰਾ ਵੀ ਜਿੰਨਾ ਪਹਿਲਾਂ ਮੋਗੀ ਮੋਦੀ ਨੇ ਤੰਗ ਕੀਤਾ, ਹੁਣ ਰੋਡ ਸ਼ੋਅ ਕਰੀ ਜਾਵੇ, ਕੁਛ ਕਰੀ ਜਾਣ ਬਾਹਰੋਂ ਬੰਦੇ ਲਿਆ ਕੇ, ਉਹਦਾ ਵੋਟਰਾਂ ਤੇ ਪ੍ਰਭਾਵ ਪਾਉਂਦੇ ਪਿੰਡ ਵਾਲਿਆਂ ਤੇ। ਤੇ ਲੋਕ ਹੁਣ ਸਮਝਦਾਰ ਹੋ ਚੁੱਕੇ ਆ, ਸੋਸ਼ਲ ਮੀਡੀਆ ਰਾਹੀਂ ਲਾ ਲਓ, ਪੜ੍ਹ ਲਿਖ ਕੇ ਹੁਣ ਲੋਕ ਮੋਦੀ ਦੇ ਖਿਲਾਫ ਨੇ। ਕਾਂਗਰਸ ਦੀ ਲਹਿਰ ਚੱਲ ਰਹੀ ਆ, ਬੀਜੇਪੀ ਜਾ ਰਹੀ ਆ ਤੇ ਕਾਂਗਰਸ ਆ ਰਹੀ ਆ।
ਗਾਂਧੀ ਦੇ ਰੋਡ ਸ਼ੋਅ ਜਾਣ ਵਾਸਤੇ ਅਸੀਂ ਕਿਸੇ ਕੋਲ ਘਰ ਕਹਿਣ ਨਹੀਂ ਗਏ। ਸਾਡੇ ਕੋਲੇ ਗੱਡੀਆਂ ਥੋੜੀਆਂ ਰਹਿ ਗਈਆਂ, ਲੋਕ ਆਪਣੇ ਆਪ ਇੰਨੇ ਆਏ।
ਆਪਣੇ ਆਪ
ਕੁਝ ਬੰਦੇ ਰਹਿ ਗਏ ਪਿੰਡ।
ਕੁਝ ਬੰਦੇ ਪਿੰਡ ਦੇ ਘੱਟ ਤੋਂ ਘੱਟ ਵੀ ਸੌ ਪੰਜਾਹ ਬੰਦਾ ਇੱਥੇ ਰਹਿ ਗਿਆ ਸੀ, ਗੱਡੀਆਂ ਦੇ ਵਿੱਚ ਚੜ੍ਹ ਨਹੀਂ ਸਕਿਆ। ਹੁਣ ਤੁਸੀਂ ਦੇਖ ਲਓ ਆਪ ਹੀ ਮਾਹੌਲ ਕੀ ਹੈ ਪਿੰਡ ਦਾ।
ਹੋ ਗਏ, ਇਹਨਾਂ ਨੂੰ ਕੋਈ ਪਿੰਡ 'ਚ ਨਹੀਂ ਵੜਨ ਦਿੰਦਾ।
ਹਾਂ,
ਚਾਹੇ ਤਾਂ ਨਰਵਾਣਾ ਹਲਕਾ ਹੈ, ਚਾਹੇ ਡੱਬਵਾਲੀ ਹਲਕਾ, ਕਿਤੇ ਵੀ ਇਹਨਾਂ ਨੇ ਰਾਮ ਦੇ ਨਾਲ ਕੋਈ ਸਭਾ ਨਹੀਂ ਕੀਤੀ, ਕਿਉਂਕਿ ਕਿਸਾਨਾਂ ਦਾ ਦੁੱਖ ਹੀ ਇੰਨਾ ਕੁ ਸੀਗਾ ਕਿਸਾਨਾਂ ਨੂੰ ਕਿ ਸਾਨੂੰ ਇਹਨਾਂ ਨੇ ਪੰਜ ਸਾਲ ਤੰਗ ਕੀਤਾ, ਅਸੀਂ ਇਹਨਾਂ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ। ਮੈਂ ਕਹਿੰਦਾ ਇਹ ਜੀ ਕੋਈ ਸਭਾ ਨਹੀਂ ਹੈ ਜਿਹੜੀ ਇਹਨਾਂ ਨੇ ਪਿੰਡ ਦੇ ਵਿੱਚ ਕਰੀ ਹੋਵੇ, ਕਿਉਂ ਜਿਨ੍ਹਾਂ ਜਿਨ੍ਹਾਂ ਦਾ ਵਿਰੋਧ ਨਾ ਹੋਵੇ।
ਜਿਹਦੇ ਚ ਇਹਨਾਂ ਦਾ ਵਿਰੋਧ ਨਾ ਹੋਵੇ।
ਇੱਕ ਨਵੀਂ ਗੱਲ ਹੋਰ ਦੇਖੋ, ਅੱਜ ਤੁਸੀਂ ਵੀ ਦੇਖਿਆ ਪ੍ਰੋਗਰਾਮ, ਪਹਿਲੇ ਬੀਜੇਪੀ ਦਾ ਝੰਡਾ ਲਾਓ, ਅੱਜ ਤੁਸੀਂ ਦੇਖਿਆ ਰਾਮ ਦਾ ਝੰਡਾ ਲਾਈ ਫਿਰਦੇ ਨੇ।
ਰਾਮ ਦਾ ਜਿੱਥੇ ਵੀ ਰੈਲੀ ਕਰਦੇ ਉੱਥੇ ਵੀ ਰਾਮ ਦਾ ਝੰਡਾ।
ਦੇਖੋ ਨਵੀਂ ਰਾਮ ਦਾ,
ਰਾਮ ਭਗਵਾਨ
ਉਹ ਸਾਰਿਆਂ ਦਾ ਭਗਵਾਨ, ਭਗਵਾਨ ਸਾਰਿਆਂ ਦਾ ਹੈ,
ਬੀਜੇਪੀ ਦਾ ਕੋਈ ਝੰਡਾ ਨਹੀਂ ਸੀਗਾ ਅੱਜ ਅਸੀਂ ਦੇਖਿਆ। ਰਾਮ ਤਾਂ ਸਭ ਦਾ ਹੈ, ਹਿੰਦੂ ਮੁਸਲਮਾਨ ਸਿੱਖ ਈਸਾਈ ਸਭ ਦਾ ਹੈ,
ਭਗਵਾਨ ਸਾਰਿਆਂ, ਹਾਂ, ਭਗਵਾਨ ਸਾਰਿਆਂ ਦਾ ਹੈ।
ਇਹਨਾਂ ਇਹਨਾਂ ਦਾ ਇਹਨਾਂ ਦਾ ਇੱਕੋ ਹੀ ਨਾਰਾ ਹੈ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ।
ਇੱਕ ਦਾ ਕਿਸੇ ਦਾ ਨਹੀਂ।
ਕੀ ਰਾਮ ਇਹ ਇਹ ਲੈ ਕੇ ਆਏ ਜਾਂ ਰਾਮ ਪਹਿਲਾਂ ਤੋਂ ਸੀ?
ਨਹੀਂ, ਰਾਮ ਤਾਂ ਜੀ ਮੰਨ ਲਓ ਰਾਮ ਤਾਂ ਆਪਾਂ ਨੂੰ ਆਪਾਂ ਪੈਦਾਇਸ਼ ਆ ਰਾਮ ਦੀ, ਤਾਂ ਰਾਮ ਕਣ ਕਣ ਚ ਵਿਦਵਾਨ ਆ।
ਨਹੀਂ ਜੀ, ਨਹੀਂ,
ਰਾਮ ਨੂੰ ਲੈ ਕੇ ਤਾਂ ਰਾਜਨੀਤੀ ਕਰਦੇ ਰਾਮ ਦੇ ਨਾਂ ਤੇ ਤਾਂ।
ਇਹ ਕਹਿੰਦੇ ਵੀ ਮੋਦੀ ਲੈ ਕੇ ਆਏ ਰਾਮ,
ਜਿਹੜੀ ਕਾਂਗਰਸ ਪਾਰਟੀ ਆ ਉਹ ਧਰਮ ਨਿਰਪੇਖ ਪਾਰਟੀ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਆ। ਇਹ ਮੰਨ ਲਓ ਜਾਣ ਕੇ ਮੰਨ ਲਓ ਰਾਮ ਦਾ ਨਾਰਾ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਆਪਾਂ ਭਗਵਾਨ ਨੂੰ ਲਿਆਉਣੇ, ਆਪਾਂ ਕੌਣ ਹੁੰਦੇ ਆ?
ਧਰਮਾਂ ਦੇ ਤੇ ਜਾਤ ਦੇ ਨਾਂ ਤੇ ਵੰਡ ਰਹੇ ਨੇ ਲੋਕਾਂ ਨੂੰ, ਸਿਰਫ ਦੋ ਮੁੱਦੇ ਨੇ ਇਹਨਾਂ ਕੋਲੇ।
ਪਰ ਲੱਗਦਾ ਨਹੀਂ ਵੀ ਲੋਕ ਵੰਡੇ ਜਾਣਗੇ?
ਪਰ ਨਹੀਂ, ਬਿਲਕੁਲ ਨਹੀਂ ਵੰਡੇ ਜਾਣਗੇ ਜੀ, ਸਭ ਕਾਂਗਰਸ ਦਾ ਸਾਥ ਦੇਣਗੇ।
ਅਸੀਂ ਸਾਰੇ ਇੱਥੇ ਰੋੜੀ ਦੇ ਵਿੱਚ ਸਾਰੇ ਗੁਰੂ ਘਰ ਨਵੇਂ ਬਣੇ ਆ, ਤਾਂ ਜੇ ਅਸੀਂ ਆਖੀਏ ਵੀ ਅਸੀਂ ਗੁਰੂ ਘਰ ਵੀ ਅਸੀਂ ਬਾਬੇ ਨੂੰ ਗੁਰੂ ਗੋਬਿੰਦ ਸਿੰਘ ਲੈ ਕੇ ਆਏ ਆ, ਤਾਂ ਉਹ ਤਾਂ ਗਲਤ ਹੈ, ਕਿਉਂਕਿ ਗੁਰੂ ਘਰ ਪ੍ਰਾਚੀਨ ਹੋ ਗਏ ਸੀ ਔਰ ਉਹਨਾਂ ਦੀ ਉਸਾਰੀ ਨਵੀਂ ਕਰ ਦਿੱਤੀ ਗਈ।
ਅਸੀਂ ਵੀ ਰਾਮ ਭਗਵਾਨ ਨੂੰ ਮੰਨਦੇ ਆ।
ਤਾਂ
ਪਰ ਲੱਗਦਾ ਨਹੀਂ ਉਹਨਾਂ ਰਾਮ ਵਾਲਾ ਨਾਰਾ ਚੱਲੂਗਾ?
ਨਾ ਨਾ, ਰਾਮ ਨਾਰਾ ਤਾਂ ਖਤਮ ਹੈ। ਦੇਖੋ ਰਾਮ ਆ ਰਾਮ ਦੀ ਇੱਜ਼ਤ ਕਰਦੇ ਆ, ਰਾਮ ਭਗਵਾਨ ਹੈ ਤਾਂ, ਲੇਕਿਨ ਇਹ ਨਹੀਂ ਕਿ ਉਹ ਤੇ ਰਾਜਨੀਤੀ ਕਰੋ।
ਫੇਰ ਹੈ
ਰਾਜਨੀਤੀ ਕਰੋ ਤਾਂ ਕਿਸੇ ਹੋਰ ਤਰੀਕੇ ਨਾਲ ਕਰੋ, ਲੋਕਾਂ ਦੇ ਕੰਮ ਕਰਕੇ ਕਰੋ, ਨਾ ਕਿ ਇਹੋ ਜਿਹੇ ਕੰਮ ਤੇ।
ਇਹਨਾਂ ਕੋਲੇ ਮੁੱਦੇ ਹੈ ਨਹੀਂ ਜੀ ਕੋਈ।
ਮੁੱਦੇ ਨਹੀਂ ਬਿਨਾਂ ਧਰਮ।